ਦੇਖੇ ਕਿੱਥੇ ਸੀ ਮੈਂ ਕਿਹਾ ਇਹ?
ਇਹ ਮੈਂ ਦੇਖਿਆ ਸੀਗਾ, ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਉਹ ਉਹਨਾਂ ਦਾ ਸ਼ਹਿਦ,
ਇਹ ਦੇਖ ਕੇ ਨਾਲ ਹੀ ਕਹਿ ਦਿੰਦੀ ਆ ਆਰਡਰ ਕਰ ਦੇ।
ਇਹ ਉਹਨਾਂ ਦੇ ਨਾ ਸ਼ਹਿਦ ਵਧੀਆ ਹੁੰਦਾ ਤੇ ਉਹ ਸ਼ਹਿਦ ਵਧੀਆ ਤੇ ਉਹ ਘਰ ਹਲਦੀ ਲਾਲ ਮਿਰਚ ਉਹ ਘਰ ਦੀ ਤਿਆਰ ਕਰਦੇ ਆ।
ਹੂੰ ਹੂੰ
ਤੇ ਕਹਿੰਦੀ ਭਾਵੇਂ ਜਾ ਕੇ ਲੈ ਆ ਤੇ ਚਾਹੇ ਪਾਰਸਲ ਮੰਗਾ ਲਾ। ਤੇ ਮੈਂ ਕਿਹਾ ਚਲੋ ਹੁਣ ਐਡੀ ਦੂਰ ਜਾਣਾ ਤਾਂ ਕੀ ਆ।
ਹੂੰ
ਨਹੀਂ ਬਣਾਈ ਜਾ ਤੂੰ ਵੀਡੀਓ। ਇਹਦਾ ਬਈ ਪੈਕਿੰਗ ਹੀ ਬੜੀ। ਲਓ ਜੀ ਨਿਕਲਿਆ ਆ ਆ ਆ ਜੀ, ਇਹ ਹੈਗਾ ਸ਼ਹਿਦ।
ਹੂੰ ਹੂੰ।
ਇਹ ਉਹਨਾਂ ਦਾ ਬਿਲਕੁਲ ਸਹੀ ਸ਼ਹਿਦ ਆ, ਡੁਪਲੀਕੇਟ ਨਹੀਂਗਾ। ਬਾਕੀ ਅਸੀਂ ਹੁਣ ਵਰਤ ਕੇ ਦੇਖਾਂਗੇ, ਵਰਤ ਕੇ ਤੁਹਾਨੂੰ ਦੱਸਾਂਗੇ।
ਨਹੀਂ, ਗਲਾਸ ਲਿਆ, ਮੈਂ ਹੁਣੇ ਪਤਾ ਕਰ ਲੈਣਾ। ਦੋ ਗਲਾਸਾਂ 'ਚ ਪਾਣੀ, ਇੱਕ ਗਲਾਸ 'ਚ ਪਾਣੀ ਪਾ ਲਿਆ ਬਸ, ਚਮਚਾ ਲੈ, ਹੁਣੇ ਚੈੱਕ ਕਰ ਲੈਣਾ ਨਕਲੀ ਹੈ ਕਿ ਅਸਲੀ ਹੈ।
ਹਾਂ ਹਾਂ, ਤੁਹਾਨੂੰ ਹੁਣੇ ਚੈੱਕ ਆ, ਤੁਹਾਨੂੰ ਦੇਖ ਲਓ, ਹੁਣੇ ਚੈੱਕ ਕਰਕੇ ਦੱਸ ਦੇਣਾ ਅਸੀਂ ਵੀ ਸ਼ਾਇਦ ਇਹ ਅਸਲੀ ਆ ਕਿ ਨਕਲੀ ਆ।
ਆਪ ਕਰ ਲਈ ਚਮਚਾ, ਪਾਣੀ ਵਾਲਾ ਨਾ ਪਾ ਦੇ ਥੋੜਾ ਜਿਹਾ ਇਦਾਂ ਨਾ ਬਾ ਚੱਲ ਚੱਲ, ਹੁਣੇ ਪਤਾ ਲੱਗ ਜਾਣਾ। ਜੇ ਤਾਂ ਘੁਲ ਗਿਆ ਫਿਰ ਨਕਲੀ ਹੈ, ਜੇ ਨਾ ਘੁਲਿਆ ਫਿਰ ਅਸਲੀ ਹੈ। ਛੱਡ ਦੇ, ਟਿਕ ਲੈਣ ਦੇ। ਦੇਖਿਆ, ਆਹ ਥੱਲੇ ਬਹਿ ਗਿਆ ਸ਼ਹਿਦ, ਅਸਲੀ ਹੈ। ਜੇ ਇਹ ਨਕਲੀ ਹੁੰਦਾ ਨਾ, ਇਹਨੇ ਪਾਣੀ 'ਚ ਐਨ ਖੁਰ ਜਾਣਾ ਸੀ। ਆਹ ਦੇਖੋ, ਇਹ ਤਾਂ ਥੱਲੇ ਆਹ ਆਹ ਦੇਖੋ, ਐਨ ਥੱਲੇ ਬਹਿ ਗਿਆ ਨਾ। ਆਹ ਆ ਆਹ ਉੱਪਰੋਂ ਪਾਣੀ ਪੀ ਕੇ ਉਹ ਥੱਲੇ ਹੀ ਰਹੂਗਾ ਉਹਦੇ। ਜੇ ਨਕਲੀ ਹੁੰਦਾ ਇਹ ਘੁਲ ਜਾਣਾ ਸੀ। ਇੱਥੋਂ ਨਿਸ਼ਾਨੀ ਹੈ।
ਸ਼ਹਿਦ ਤਾਂ ਅਸੀਂ ਚੈੱਕ ਕਰ ਲਿਆ ਤੇ ਤੁਹਾਨੂੰ ਦੱਸ ਵੀ ਦਿੱਤਾ, ਇਹ ਸ਼ਹਿਦ ਹੈਗਾ ਅਸਲੀ। ਪਾਣੀ ਦਾ ਗਲਾਸ ਲਓ, ਉਹਦੇ ਵਿੱਚ ਇੱਕ ਚਮਚਾ ਸ਼ਹਿਦ ਦਾ ਸਿੱਟ ਦਿਓ। ਜੇ ਤਾਂ ਸ਼ਹਿਦ ਥੱਲੇ ਬਹਿ ਗਿਆ ਫਿਰ ਤਾਂ ਹੈਗਾ ਅਸਲੀ, ਤੇ ਜੇ ਪਾਣੀ 'ਚ ਘੁਲ ਗਿਆ ਫਿਰ ਹੈਗਾ ਨਕਲੀ।
ਹੂੰ
ਸ਼ਹਿਦ ਦੀ ਇਹ ਪਹਿਚਾਣ ਆ।
ਹੂੰ ਮੰਮੀ ਕਹਿੰਦੀ ਹਲਦੀ ਕਿੱਦਾਂ ਚੈੱਕ ਕਰਨੀ? ਮੈਂ ਕਿਹਾ ਇਹਦਾ ਨਹੀਂ ਮੈਨੂੰ ਪਤਾ, ਇਹਦਾ ਤਾਂ ਮੈਂ ਦੇਖਿਆ ਹੈ ਕਿੱਦਾਂ ਕਰਦੇ ਸ਼ਹਿਦ ਤੋਂ। ਕਿੱਦਾਂ ਦਾ ਰੰਗ ਇਹਦਾ ਓਰੀਜਨਲ ਦਾ ਕਲਰ ਤਾਂ ਉਹੀ ਹੋਣਾ ਨਾ ਮੈਨੂੰ ਲੱਗਦਾ।
ਥੋੜਾ ਡਿਫਰੈਂਟ ਹੁੰਦਾ, ਥੋੜਾ ਡਿਫਰੈਂਟ ਆ, ਕਲਰ ਦਾ ਫਰਕ ਆ।
ਹੂੰ ਦੇਖੋ
ਘਰ ਦੀ ਤਾਂ ਇਹ ਆ ਦੇ
ਹਨਾ। ਹੂੰ ਉਹ ਤਾਂ ਸਾਲੀ ਫਿੱਕੀ ਜਿਹੀ ਹੁੰਦੀ ਥੋੜੀ ਜਿਹੀ ਹਨਾ।
ਉਹ ਜ਼ਿਆਦਾ ਗੂੜੀ ਹੁੰਦੀ, ਕੈਮੀਕਲ ਹੁੰਦਾ।
ਹੂੰ ਚੱਲ ਬਾਕੀ ਵਰਤ ਕੇ ਪਤਾ ਲੱਗੂਗਾ।
ਚਲੋ ਜੀ, ਹੁਣ ਬਾਕੀ ਤੁਹਾਨੂੰ ਹਲਦੀ ਅਸੀਂ ਵਰਤ ਕੇ ਦੱਸਾਂਗੇ। ਅਸੀਂ ਪੀਂਦੇ ਸੀ ਆ ਜਿਹੜੀਆਂ ਦੁਕਾਨਾਂ ਤੋਂ ਲਿਆਈ ਦੀ, ਉਹ ਦੁੱਧ 'ਚ ਕਈ ਵਾਰੀ ਪਾ ਕੇ ਪੀ ਲਈਦੀ ਸੀ ਤਾਂ ਉਹ ਟੇਸਟ ਵੀ ਵੱਖਰਾ ਹੀ ਸੀ।
ਹੂੰ
ਹੁਣ ਇਹ ਪੀਵਾਂਗੇ ਤੇ ਇਹਦਾ ਟੇਸਟ ਤੁਹਾਨੂੰ ਦੱਸਾਂਗੇ ਘਰ ਦੀ ਹਲਦੀ ਦਾ ਟੇਸਟ ਕਿੱਦਾਂ।
ਹੂੰ
ਦੇਖੋ ਮੈਂ ਕਿੰਨਾ ਸੋਹਣਾ ਆਇਆ ਹਲਦੀ ਦਾ, ਖੁਸ਼ਬੂ ਆਈ ਹਲਦੀ ਦੀ।
ਹੂੰ ਹੂੰ ਦਿਖਾਈ ਤਾਂ।
ਆ ਦੇਖੋ।
ਹੂੰ ਇਹ ਆ ਅਸਲੀ ਹਲਦੀ।
ਹੂੰ।